Aam Aadmi Party ਦੀ ਸਰਕਾਰ ਵੱਲੋਂ ਕੁਝ ਗਰੰਟੀਆਂ ਦਿੱਤੀਆਂ ਗਈਆਂ ਸੱਤਾ ਵਿੱਚ ਆਉਣ ਤੋਂ ਪਹਿਲਾਂ। ਸੱਤਾ ਮਿਲੀ ਵੀ ਔਰ ਵੱਡਾ ਬਹੁਮਤ ਮਿਲਿਆ, ਜਿਸ ਦੇ ਵਿੱਚ ਇੱਕ ਗਰੰਟੀ ਪੂਰੀ ਕੀਤੀ ਗਈ ਜਿਹੜੀ ਉਹ ਸੀ mohalla clinic ਬਣਾਉਣ ਦੀ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੇ ਪ੍ਰਾਇਮਰੀ ਹੈਲਥ ਸੈਂਟਰ ਚੱਲ ਰਹੇ ਸਨ ਜਾਂ ਡਿਸਪੈਂਸਰੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਸਨ, ਉਹਨਾਂ ਨੂੰ ਹੀ ਬਹੁਤੀਆਂ ਥਾਵਾਂ ਤੇ ਇਮਾਰਤਾਂ ਨੂੰ ਬਦਲਿਆ ਗਿਆ ਔਰ Aam Aadmi Clinic ਨਾਮ ਦੇ ਕੇ ਉਦਘਾਟਨ ਵੱਡੇ ਪੱਧਰ ਤੇ ਕੀਤਾ ਗਿਆ ਤੇ ਇਸ ਦੀ ਹੌਲੀ-ਹੌਲੀ ਕਰਕੇ ਗਿਣਤੀ 700 ਤੋਂ ਵੀ ਪਾਰ ਹੋ ਗਈ। ਜਦੋਂ ਵੀ ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ Aam Aadmi Party ਦੀ ਸਰਕਾਰ ਵੱਲੋਂ, ਤੇ ਸਭ ਤੋਂ ਪਹਿਲਾਂ ਪ੍ਰਾਪਤੀ ਗਿਣਾਉਣ ਦੇ ਵਿੱਚ ਮੁਹੱਲਾ ਕਲੀਨਿਕਾਂ ਦਾ ਵੀ ਨਾਮ ਹੁੰਦਾ ਹੈ। ਪਰ ਹੁਣ ਇਹਨਾਂ ਮੁਹੱਲਾ ਕਲੀਨਿਕਾਂ ਦੇ ਨਾਮ ਬਦਲਣ ਦੇ ਹੁਕਮ ਖੁਦ ਸਿਹਤ ਮਹਿਕਮੇ ਨੇ ਦਿੱਤੇ ਨੇ, ਜਿਸ ਦੇ ਮੰਤਰੀ dr balbir singh ਨੇ। ਹੁਣ ਸਿਹਤ ਮਹਿਕਮੇ ਦੇ ਵਿੱਚ ਇਹ ਬਦਲਾਅ ਵੱਡਾ ਕਿਉਂ ਕੀਤਾ ਗਿਆ? ਕਿਉਂਕਿ NHM ਦੇ ਫੰਡ ਤੇ ਕੇਂਦਰ ਸਰਕਾਰ ਵੱਲੋਂ ਮਿਲਦੀ ਸਹਾਇਤਾ ਰੁਕ ਗਈ ਸੀ, ਜਿਸ ਦੇ ਕਰਕੇ ਸਿਹਤ ਢਾਂਚੇ ਨੂੰ ਚਲਾਉਣ ਵਾਲਿਆਂ ਦੀ ਤਨਖਾਹਾਂ ਤੇ ਹੋਰ ਖਰਚੇ ਪੂਰੇ ਨਹੀਂ ਸੀ ਹੋ ਰਹੇ ਕੇਂਦਰੀ ਸਹਾਇਤਾ ਲਏ ਬਿਨਾਂ। ਤੇ ਹੁਣ ਕੇਂਦਰ ਸਰਕਾਰ ਦੇ ਅੱਗੇ ਝੁਕਦੀ ਨਜ਼ਰ ਆਈ ਪੰਜਾਬ ਸਰਕਾਰ ਤੇ ਬਕਾਇਦਾ ਤੌਰ ਤੇ ਸਿਹਤ ਮਹਿਕਮੇ ਵੱਲੋਂ ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਗਏ ਨੇ, ਜਿਸ ਦੇ ਵਿੱਚ ਹੁਣ ਕਈ mohalla clinic ਹੈ ਜਿਨ੍ਹਾਂ ਦੇ ਨਾਮ ਪਹਿਲਾਂ Aam Aadmi Clinic ਤੁਹਾਨੂੰ ਦਿਖਦੇ ਸਨ, ਮੁੱਖ ਮੰਤਰੀ ਦੀ ਫੋਟੋ ਨਜ਼ਰ ਆਉਂਦੀ ਸੀ, ਹੁਣ ਉਹ Aam Aadmi Clinic ਨਜ਼ਰ ਨਹੀਂ ਆਏਗਾ। ਉੱਥੇ ਕੀ ਲਿਖਿਆ ਜਾਏਗਾ? ਉਹ ਆਯੁਸ਼ਮਾਨ ਆਰੋਗਿਆ ਕੇਂਦਰ। ਇਸੇ ਤਰ੍ਹਾਂ ਹੋਰ ਜਿਹੜੇ ਹੈਲਥ ਸੈਂਟਰ ਨੇ ਉਹਨਾਂ ਨੂੰ ਵੀ ਵਿੱਚ ਸ਼ਾਮਲ ਕੀਤਾ ਗਿਆ ਤੇ ਨਾਲ ਹੀ ਨਿਰਦੇਸ਼ ਵਿੱਚ ਇਹ ਵੀ ਲਿਖਿਆ ਗਿਆ ਕਿ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਪ੍ਰਚਾਰ ਵੀ ਕੀਤਾ ਜਾਵੇ। ਹੁਣ ਪੰਜਾਬ ਸਰਕਾਰ ਕੇਂਦਰ ਸਰਕਾਰ ਦੀ ਸਕੀਮ ਦਾ ਪ੍ਰਚਾਰ ਕਰੇਗੀ, ਨਾ ਕਿ ਆਪਣੇ ਬਣਾਏ ਹੋਏ ਆਮ ਆਦਮੀ ਕਲੀਨਿਕਾਂ ਦਾ। ਹੁਣ ਅਸੀਂ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਦਰਅਸਲ ਇਹ ਜਿਹੜੇ ਸਿਹਤ ਮਹਿਕਮੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ, ਨਿਰਦੇਸ਼ ਜਾਰੀ ਕੀਤੇ ਗਏ ਨੇ ਡਿਪਟੀ ਕਮਿਸ਼ਨਰਾਂ ਨੂੰ, ਉਸ ਦੇ ਵਿੱਚ ਕੀ ਲਿਖਿਆ ਹੈ। ਸਿਹਤ ਵਿਭਾਗ ਨੇ ਸੂਬੇ ਦੇ 2403 ਹੈਲਥ ਐਂਡ ਵੈਲਨੈਸ ਸੈਂਟਰਾਂ ਤੇ 466 ਪ੍ਰਾਇਮਰੀ ਹੈਲਥ ਕੇਅਰ ਸੈਂਟਰਾਂ ਸਣੇ 242 ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲਣ ਸੰਬੰਧੀ ਸਾਰੇ ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਜਾਰੀ ਕੀਤੇ ਨੇ। ਹੁਣ ਇਹਨਾਂ ਕੇਂਦਰਾਂ ਨੂੰ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਨਾਂ ਨਾਲ ਜਾਣਿਆ ਜਾਵੇਗਾ। ਸਿਹਤ ਵਿਭਾਗ ਨੇ ਆਯੁਸ਼ਮਾਨ ਆਰੋਗਿਆ ਕੇਂਦਰ ਦੇ ਪ੍ਰਚਾਰ ਨੂੰ ਲੈ ਕੇ ਵੀ ਨਿਰਦੇਸ਼ ਜਾਰੀ ਕੀਤੇ ਨੇ। ਇਹਨਾਂ ਕੇਂਦਰਾਂ ਦੇ ਨਾਂ ਬਦਲਣ ਲਈ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵਿਚਾਲੇ ਲੰਮੇ ਸਮੇਂ ਤੋਂ ਇੱਕ ਵਿਵਾਦ ਚੱਲਿਆ ਆ ਰਿਹਾ ਸੀ ਜਾਂ ਅੜਿੱਕਾ ਬਣਿਆ ਆ ਰਿਹਾ ਸੀ, ਜਿਸ ਕਰਕੇ ਜਿਹੜਾ ਹੈਲਥ ਮਿਸ਼ਨ ਦਾ ਫੰਡ ਹੈ, ਜਿਹੜਾ ਪੈਸਾ ਰੁਕਿਆ ਹੋਇਆ ਸੀ, ਜਿਸ ਕਰਕੇ ਪੰਜਾਬ ਸਰਕਾਰ ਇਸ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਿੱਚ ਕਾਮਯਾਬ ਨਹੀਂ ਸੀ ਹੋ ਪਾ ਰਹੀ, ਕਿਉਂਕਿ ਕੇਂਦਰ ਸਰਕਾਰ ਨੇ ਸ਼ਰਤ ਰੱਖ ਦਿੱਤੀ ਕਿ ਜਿਹੜੀ ਸਕੀਮ ਦੇ ਲਈ ਪੈਸੇ ਆਉਂਦੇ ਨੇ ਤੁਸੀਂ ਕਿਸੇ ਹੋਰ ਮਸ਼ਹੂਰੀ ਲਈ ਵਰਤ ਦਿੰਦੇ ਹੋ ਜਾਂ ਆਪਣਾ ਨਾਮ ਚਮਕਾਉਣ ਦੀ ਖਾਤਰ ਵਰਤਦੇ ਹੋ, ਇਸ ਕਰਕੇ ਰੋਕ ਦਿੱਤਾ ਗਿਆ। ਹਾਲਾਂਕਿ ਇੱਥੇ ਇਹ ਵੀ ਦੱਸਣਾ ਬਣਦਾ ਕਿ ਕੇਂਦਰ ਸਰਕਾਰ ਨੇ ਵੀ ਕੋਈ ਆਪਣੀ ਜੇਬ ਦੇ ਵਿੱਚੋਂ ਕੇਂਦਰੀ ਮੰਤਰੀਆਂ ਨੇ ਨਹੀਂ ਦਿੱਤੇ, ਇਹ ਲੋਕਾਂ ਦੇ ਟੈਕਸ ਦਾ ਇਕੱਠਾ ਕੀਤਾ ਹੋਇਆ ਪੈਸਾ। ਪਰ ਗੱਲ ਆਉਂਦੀ ਹੈ ਜਦੋਂ ਨਿਯਮਾਂ ਦੀ, ਕਾਨੂੰਨ ਦੀ, ਸਿਧਾਂਤਾਂ ਦੀ, ਤਾਂ ਫਿਰ ਉਸ ਦੇ ਮੱਦੇਨਜ਼ਰ ਟੈਕਨੀਕਲ ਤੌਰ ਤੇ, ਤਕਨੀਕੀ ਤੌਰ ਤੇ ਇਹਨਾਂ ਦਾ ਨਾਮ Aam Aadmi Clinic ਨਹੀਂ ਸੀ ਰੱਖਿਆ ਜਾ ਸਕਦਾ। ਹੁਣ ਪੰਜਾਬ ਸਰਕਾਰ ਨੇ ਯੂ ਟਰਨ ਲਿਆ ਇਸ ਮਾਮਲੇ ਦੇ ਵਿੱਚ ਔਰ ਇਸ ਯੂ ਟਰਨ ਦੇ ਵਿੱਚ ਇੱਕ ਗੱਲ ਸਾਫ਼ ਹੋ ਗਈ ਹੈ ਕਿ ਹੁਣ 242 ਦੇ ਲਗਭਗ ਆਮ ਆਦਮੀ ਕਲੀਨਿਕਾਂ ਦਾ ਨਾਮ ਹੁਣ ਤੁਹਾਨੂੰ Aam Aadmi Clinic ਨਹੀਂ ਦਿਖੇਗਾ, ਉਸ ਦੇ ਵਿੱਚੋਂ ਬਹੁਤਿਆਂ ਦਾ ਨਾਮ ਆਯੁਸ਼ਮਾਨ ਆਰੋਗਿਆ ਕੇਂਦਰ ਨਜ਼ਰ ਆਵੇਗਾ ਤੇ ਉਸ ਦੀ ਪ੍ਰਚਾਰ ਕਰਨ ਦਾ ਵੀ ਨਿਰਦੇਸ਼ ਜਾਰੀ ਕਰ ਦਿੱਤਾ ਗਿਆ। ਹੁਣ ਜਿਹੜਾ ਰੇੜਕਾ ਚੱਲਿਆ ਆ ਰਿਹਾ ਸੀ, ਜਿਸ ਕਾਰਨ ਕੇਂਦਰ ਨੇ ਹੈਲਥ ਮਿਸ਼ਨ ਤਹਿਤ ਮਿਲਣ ਵਾਲੇ ਫੰਡ ਰੋਕ ਦਿੱਤੇ ਤੇ ਸੂਬਾ ਸਰਕਾਰ ਇਹਨਾਂ ਸੈਂਟਰਾਂ ਸਣੇ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲਣ ਲਈ ਤਿਆਰ ਨਹੀਂ ਸੀ। ਸਿਹਤ ਵਿਭਾਗ ਦੇ ਡਾਇਰੈਕਟਰ ਹੈਲਥ ਸਰਵਿਸ ਵੱਲੋਂ ਜਾਰੀ ਨਿਰਦੇਸ਼ਾਂ 'ਚ ਸਪਸ਼ਟ ਕਰ ਦਿੱਤਾ ਗਿਆ ਕਿ 2403 ਜਿਹੜਾ HWC ਤੇ 466 PHCS ਸਣੇ 242 ਆਮ ਆਦਮੀ ਕਲੀਨਿਕਾਂ ਦੇ ਨਾਂ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਹੋਣਗੇ। ਪੰਜਾਬ ਸਰਕਾਰ ਨੇ ਸੂਬੇ 'ਚ 872 Aam Aadmi Clinic ਖੋਲ੍ਹੇ ਹੋਏ ਨੇ। ਲੰਮੇ ਸਮੇਂ ਤੋਂ ਵਿਵਾਦ ਤੋਂ ਬਾਅਦ Aam aadmi party ਦੀ ਸਰਕਾਰ ਇਹਨਾਂ ਦੇ ਨਾਂ ਬਦਲਣ ਲਈ ਤਿਆਰ ਹੋਈ ਹੈ। 242 Aam Aadmi Clinic Ayushman Arogya ਕੇਂਦਰ 'ਚ ਬਦਲੇ ਜਾਣ ਤੋਂ ਬਾਅਦ ਹੁਣ ਸੂਬੇ 'ਚ 630 Aam Aadmi Clinic ਰਹਿ ਜਾਣਗੇ, ਜਿੱਥੇ ਪੰਜਾਬ ਸਰਕਾਰ ਆਪਣੇ ਮੁਤਾਬਕ ਜਿਹੜੀ ਹੈ ਬ੍ਰਾਂਡਿੰਗ ਕਰ ਸਕਦੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੁਣ ਆਮ ਆਦਮੀ ਕਲੀਨਿਕ ਦਾ ਨਾਮ ਨਜ਼ਰ ਨਹੀਂ ਆਏਗਾ, ਆਯੁਸ਼ਮਾਨ ਆਰੋਗਿਆ ਕੇਂਦਰ ਨਜ਼ਰ ਆਏਗਾ, ਪਰ ਉੱਥੇ ਕੀ ਤਸਵੀਰ ਮੁੱਖ ਮੰਤਰੀ ਦੀ ਜਾਰੀ ਰਹੇਗੀ ਜਾਂ ਉਸ ਨੂੰ ਵੀ ਹਟਾਇਆ ਜਾਏਗਾ, ਇਸ ਦੇ ਬਾਰੇ ਕੀ ਤੈਅ ਹੋਇਆ? ਇਹ ਜਦੋਂ ਆਯੁਸ਼ਮਾਨ ਆਰੋਗਿਆ ਕੇਂਦਰ ਦਾ ਨਾਮ ਲਿਖਿਆ ਜਾਣਾ ਉਦੋਂ ਪਤਾ ਲੱਗੇਗਾ ਕਿ ਤਸਵੀਰ ਵੀ ਗਾਇਬ ਹੋ ਗਈ ਜਾਂ ਤਸਵੀਰ ਜਾਰੀ ਰਹੇਗੀ ਜਾਂ ਫਿਰ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤਸਵੀਰ ਲਗਾਈ ਜਾਏਗੀ। ਇਹ ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਜਦੋਂ ਇਹਨਾਂ ਦੀ ਨਾਮ ਬਦਲੀ ਹੋਣੀ ਹੈ। ਪਰ ਨਿਰਦੇਸ਼ ਜਾਰੀ ਹੋ ਗਏ ਨੇ ਤੇ ਤੁਰੰਤ ਹੀ ਤੁਹਾਨੂੰ ਆਲੇ ਦੁਆਲੇ ਦੇ ਜਿਹੜੇ ਆਮ ਆਦਮੀ ਕਲੀਨਿਕ ਨਜ਼ਰ ਆਉਂਦੇ ਸਨ ਪੀਲੇ ਕਲਰ ਦੇ ਵਿੱਚ, ਖੱਟੇ ਕਲਰ ਦੇ ਵਿੱਚ, ਉਹ ਹੁਣ ਉੱਥੇ ਨਹੀਂ ਨਜ਼ਰ ਆਉਣਗੇ। ਉੱਥੇ ਹੁਣ ਆਯੁਸ਼ਮਾਨ ਆਰੋਗਿਆ ਕੇਂਦਰ ਬਣ ਜਾਏਗਾ, ਜਿਹੜਾ ਕਿ ਕੇਂਦਰ ਸਰਕਾਰ ਦੀ ਸਕੀਮ ਦੇ ਅਧੀਨ ਚੱਲਦਾ ਹੈ ਔਰ ਕੇਂਦਰ ਦੇ ਫੰਡਾਂ ਦੇ ਨਾਲ ਚਲਾਇਆ ਜਾਂਦਾ ਹੈ। ਤੇ Aam aadmi party ਦੀ ਸਰਕਾਰ ਦੇ ਦੌਰਾਨ ਇਹ ਇੱਕ ਹੋਰ ਉਹ ਫੈਸਲਾ ਹੈ ਜਿਸ ਦੇ ਉੱਤੇ ਆਪਣੀ ਜਿੱਦ ਨੂੰ ਛੱਡ ਕੇ Aam aadmi party ਦੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕੇਂਦਰ ਦੀ ਮੰਨਣੀ ਪਈ ਹੈ ਤਾਂ ਕਿ ਫੰਡ ਹਾਸਲ ਕੀਤੇ ਜਾ ਸਕਣ। ਜੇਕਰ ਇਸੇ ਤਰ੍ਹਾਂ ਜਿੱਦ ਤੇ ਅੜੇ ਰਹਿੰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਵਿਪਤਾ ਦਾ ਸਾਹਮਣਾ ਕਰਨਾ ਪੈਣਾ ਸੀ। ਸਿਹਤ ਮੰਤਰੀ dr balbir singh ਤਾਂ ਇਹ ਅਜਿਹੇ ਫੈਸਲੇ ਨੂੰ ਲੈ ਕੇ ਇੱਥੋਂ ਤੱਕ ਕਹਿ ਚੁੱਕੇ ਨੇ ਕਿ ਨਾਮ ਦੇ ਵਿੱਚ ਕੀ ਰੱਖਿਆ। ਹਾਲਾਂਕਿ ਜਦੋਂ ਨਾਮ ਲਿਖੇ ਗਏ ਤੇ ਉਦੋਂ ਜ਼ੋਰ ਸ਼ੋਰ ਦੇ ਨਾਲ ਉਦਘਾਟਨ ਵੀ ਕੀਤਾ ਗਿਆ, ਜਿਹੜੇ ਨੇ ਵਿਗਿਆਪਨ ਵੀ ਵੱਡੇ ਪੱਧਰ ਦੇ ਉੱਤੇ ਆਮ ਆਦਮੀ ਕਲੀਨਿਕਾਂ ਦੇ ਦਿੱਤੇ ਗਏ, ਪਰ ਹੁਣ ਉਸ ਦੇ ਵਿੱਚੋਂ 242 ਦੇ ਕਰੀਬ ਆਮ ਆਦਮੀ ਕਲੀਨਿਕ ਦੇ ਨਾਮ ਆਯੁਸ਼ਮਾਨ ਆਰੋਗਿਆ ਕੇਂਦਰ ਹੋਣ ਜਾ ਰਹੇ ਨੇ, ਜਿਸ ਦੇ ਨਿਰਦੇਸ਼ ਬਕਾਇਦਾ ਤੌਰ ਤੇ ਸਿਹਤ ਵਿਭਾਗ ਦੇ ਡਾਇਰੈਕਟਰ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਤੁਹਾਡਾ ਕੀ ਮੰਨਣਾ ਹੈ, ਤੁਹਾਡੇ ਕੀ ਵਿਚਾਰ ਨੇ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।